ਸਤਿ ਸ਼੍ਰੀ ਅਕਾਲ ਜੀ। ਵੇਖਿਆ ਨਾ ਵੀਰ, ਰੱਖੜੀ ਬਣਵਾਉਣ ਲਈ ਹੱਥ ਲਮਕਾਉਂਦਾ ਮੇਰੇ ਸਹੁਰੇ ਆ ਗਿਆ ਆ। ਮੈਨੂੰ ਇੰਨੀ ਸ਼ਰਮ ਆ ਰਹੀ ਆ ਕਿ ਮੈਂ ਆਪਣੇ ਸਸੁਰਾਲ ਵਾਲਿਆਂ ਨੂੰ ਕੀ ਦੱਸਾਂ। ਤੈਨੂੰ ਤਾਂ ਪਤਾ ਆ ਨਾ ਕਿ ਮੇਰੇ ਸਸੁਰਾਲ ਵਾਲੇ ਕਿੰਨੇ ਅਮੀਰ ਆ। ਇਹ ਲੋਕ ਕੀ ਸੋਚਣਗੇ? ਵੀਰ ਨੇ ਤਾਂ ਮੇਰੀ ਨੱਕ ਹੀ ਕਟਵਾ ਦਿੱਤੀ। ਭਲਾ ਕੋਈ ਦੋ ਹਜ਼ਾਰ ਰੁਪਏ ਲੈ ਕੇ ਆਉਂਦਾ ਆ ਕਦੇ ਆਪਣੀ ਭੈਣ ਕੋ? ਦਰਅਸਲ ਗੁਰਦੀਪ ਦਫ਼ਤਰ ਗਿਆ ਹੋਇਆ ਸੀ ਤੇ ਉਹਦੀ ਪਤਨੀ ਮਨਪ੍ਰੀਤ ਘਰ ਦੇ ਸਾਰੇ ਕੰਮ ਨਿਪਟਾ ਕੇ ਹੁਣੇ-ਹੁਣੇ ਹੀ ਲੇਟੀ ਸੀ। ਉਸੇ ਵੇਲੇ ਉਹਦੇ ਬੱਚੇ ਵੀ ਸਕੂਲ ਤੋਂ ਵਾਪਸ ਆ ਗਏ। ਮਨਪ੍ਰੀਤ ਨੇ ਉਹਨਾਂ ਨੂੰ ਪਿਆਰ ਨਾਲ ਖਾਣਾ ਦਿੱਤਾ। ਬੱਚੇ ਖਾਣਾ ਖਾ ਕੇ ਥੋੜ੍ਹਾ ਆਰਾਮ ਕਰਕੇ ਉੱਠ ਗਏ ਤੇ ਆਪਣਾ ਹੋਮਵਰਕ ਕਰਨ ਲੱਗ ਪਏ। ਇਸੇ ਵਿੱਚ ਮਨਪ੍ਰੀਤ ਦੇ ਫੋਨ ਦੀ ਘੰਟੀ ਵੱਜੀ। ਉਹਨੇ ਫੋਨ ਚੁੱਕਿਆ ਤਾਂ ਦੂਜੇ ਪਾਸੇ ਗੁਰਦੀਪ ਸੀ। ਗੁਰਦੀਪ ਨੇ ਕਿਹਾ, ਸੁਣੋ, ਅੱਜ ਰਾਤ ਦਾ ਖਾਣਾ ਅਸੀਂ ਬਾਹਰ ਹੀ ਖਾਵਾਂਗੇ ਤੇ ਨਾਲੇ ਰੱਖੜੀ ਦੀ ਖਰੀਦਦਾਰੀ ਵੀ ਕਰ ਲਵਾਂਗੇ। ਤੁਸੀਂ ਬੱਚਿਆਂ ਨਾਲ ਤਿਆਰ ਰਹੋ, ਮੈਂ ਦਫ਼ਤਰ ਤੋਂ ਆਉਂਦਾ ਹੀ ਨਿਕਲਾਂਗਾ। ਇਹ ਸੁਣ ਕੇ ਮਨਪ੍ਰੀਤ ਖੁਸ਼ ਹੋ ਗਈ। ਉਹਨੇ ਇਹ ਗੱਲ ਬੱਚਿਆਂ ਨੂੰ ਵੀ ਦੱਸੀ ਤਾਂ ਉਹ ਵੀ ਛੇਤੀ-ਛੇਤੀ ਆਪਣਾ ਹੋਮਵਰਕ ਪੂਰਾ ਕਰਨ ਲੱਗ ਪਏ। ਮਨਪ੍ਰੀਤ ਨੇ ਆਪਣੇ ਆਪ ਨੂੰ ਵੀ ਤਿਆਰ ਕਰਨਾ ਸ਼ੁਰੂ ਕੀਤਾ ਤੇ ਬੱਚਿਆਂ ਨੂੰ ਵੀ ਚੰਗੀ ਤਰ੍ਹਾਂ ਤਿਆਰ ਕਰ ਲਿਆ। ਫਿਰ ਉਹ ਰਸੋਈ ਵਿੱਚ ਜਾ ਕੇ ਚਾਹ ਬਣਾਉਣ ਲੱਗ ਪਈ। ਥੋੜ੍ਹੀ ਦੇਰ ਵਿੱਚ ਗੁਰਦੀਪ ਘਰ ਆ ਗਿਆ। ਮਨਪ੍ਰੀਤ ਰਸੋਈ ਵਿੱਚ ਗੁਣਗੁਣਾਉਂਦੀ ਹੋਈ ਚਾਹ ਬਣਾਉਂਦੀ ਸੀ। ਗੁਰਦੀਪ ਨੇ ਹੌਲੀ ਜਿਹੀ ਪਿੱਛੋਂ ਆ ਕੇ ਉਹਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ।
ਮਨਪ੍ਰੀਤ ਹੌਲੀ ਜਿਹੀ ਸ਼ਰਮਾ ਕੇ ਉਹਦੇ ਸੀਨੇ ਨਾਲ ਲੱਗ ਗਈ ਤੇ ਮੁਸਕਰਾਉਂਦਿਆਂ ਕਹਿੰਦੀ, "ਕੀ ਗੱਲ ਆ ਜੀ, ਅੱਜ ਤੈਨੂੰ ਮੇਰੇ ਤੇ ਇੰਨਾ ਪਿਆਰ ਕਿਉਂ ਆ ਰਿਹਾ ਆ?" ਗੁਰਦੀਪ ਮੁਸਕਰਾ ਕੇ ਕਹਿੰਦਾ, "ਤੂੰ ਹੈ ਹੀ ਇੰਨੀ ਪਿਆਰੀ, ਤਾਂ ਪਿਆਰ ਕਿਉਂ ਨਾ ਆਵੇਗਾ?" ਇਸੇ ਵੇਲੇ ਉਹਨਾਂ ਦੇ ਪੁੱਤਰ ਨੇ ਆਵਾਜ਼ ਮਾਰੀ, "ਪਾਪਾ, ਤੁਸੀਂ ਵੀ ਤਿਆਰ ਹੋ ਜਾਓ, ਹੋਰ ਕਿੰਨਾ ਸਮਾਂ ਲਗਾਓਗੇ?" ਇਹ ਸੁਣ ਕੇ ਦੋਵੇਂ ਝਟਕੇ ਨਾਲ ਅਲੱਗ ਹੋ ਗਏ ਤੇ ਮਨਪ੍ਰੀਤ ਦੀਆਂ ਗੱਲ੍ਹਾਂ ਸ਼ਰਮ ਨਾਲ ਲਾਲ ਹੋ ਗਈਆਂ। ਸਭ ਨੇ ਇਕੱਠੇ ਬੈਠ ਕੇ ਚਾਹ ਨਾਸ਼ਤਾ ਕੀਤਾ ਤੇ ਫਿਰ ਖਰੀਦਦਾਰੀ ਲਈ ਨਿਕਲ ਪਏ। ਬੱਚਿਆਂ ਲਈ ਨਵੇਂ ਕੱਪੜੇ ਖਰੀਦੇ ਤੇ ਗੁਰਦੀਪ ਲਈ ਨਵਾਂ ਕਮੀਜ਼ ਤੇ ਪੈਂਟ ਲੈ ਲਿਆ। ਨਾਲੇ ਰੱਖੜੀ, ਮਠਿਆਈ ਤੇ ਫਲ ਵੀ ਲੈ ਲਏ। ਖਰੀਦਦਾਰੀ ਦੌਰਾਨ ਗੁਰਦੀਪ ਨੇ ਕਿਹਾ, "ਤੂੰ ਵੀ ਆਪਣੇ ਲਈ ਕੋਈ ਨਵਾਂ ਸੂਟ ਲੈ ਲੈ।" ਮਨਪ੍ਰੀਤ ਹੱਸ ਕੇ ਬੋਲੀ, "ਨਹੀਂ ਜੀ, ਮੇਰੇ ਕੋਲ ਤਾਂ ਬਹੁਤ ਨੇ।" ਪਰ ਗੁਰਦੀਪ ਨੇ ਉਹਦੀ ਗੱਲ ਨਾ ਮੰਨੀ ਤੇ ਆਪਣੀ ਜਿੱਦ ਨਾਲ ਉਹਦੀ ਪਸੰਦ ਦਾ ਇੱਕ ਸੋਹਣਾ ਮੈਰੂਨ ਰੰਗ ਦਾ ਸੂਟ ਖਰੀਦ ਦਿੱਤਾ। ਸੂਟ ਵੇਖਦੇ ਹੀ ਮਨਪ੍ਰੀਤ ਦਾ ਚਿਹਰਾ ਖਿੜ ਗਿਆ। ਬਾਹਰ ਖਾਣਾ ਖਾ ਕੇ ਸਭ ਘਰ ਵਾਪਸ ਆ ਗਏ। ਬੱਚੇ ਖੁਸ਼ ਸਨ ਤੇ ਮਨਪ੍ਰੀਤ ਦੇ ਚਿਹਰੇ ਦੀ ਚਮਕ ਵੇਖ ਕੇ ਗੁਰਦੀਪ ਦੇ ਦਿਲ ਵਿੱਚ ਵੀ ਇੱਕ ਅਜੀਬ ਜਿਹਾ ਸਕੂਨ ਸੀ। ਹਰ ਸਾਲ ਰੱਖੜੀ ਤੇ ਗੁਰਦੀਪ ਆਪਣੀ ਭੈਣ ਹਰਲੀਨ ਦੇ ਘਰ ਜਾਂਦਾ ਸੀ। ਇਸ ਕਰਕੇ ਮਨਪ੍ਰੀਤ ਆਪਣੇ ਭਰਾ ਜਗਪ੍ਰੀਤ ਕੋਲ ਜਾਣ ਲਈ ਤਰਸ ਜਾਂਦੀ ਸੀ। ਜਗਪ੍ਰੀਤ ਵੀ ਹਰ ਵਾਰ ਇੰਤਜ਼ਾਰ ਕਰਦਾ ਸੀ, ਪਰ ਉਹ ਖੁਦ ਮਨਪ੍ਰੀਤ ਦੇ ਸਸੁਰਾਲ ਨਹੀਂ ਆ ਸਕਦਾ ਸੀ। ਮਨਪ੍ਰੀਤ ਨੂੰ ਮਜਬੂਰੀ ਵਿੱਚ ਹਰ ਸਾਲ ਸਿਰਫ ਰੱਖੜੀ ਭੇਜ ਕੇ ਹੀ ਸਬਰ ਕਰਨਾ ਪੈਂਦਾ ਸੀ।
ਗੁਰਦੀਪ ਦੀ ਭੈਣ ਹਰਲੀਨ ਦਾ ਸਸੁਰਾਲ ਬਹੁਤ ਅਮੀਰ ਸੀ। ਮਾਪਿਆਂ ਨੇ ਵਿਆਹ 'ਤੇ ਵੱਡਾ ਦਾਜ ਦਿੱਤਾ ਸੀ, ਪਰ ਹਰਲੀਨ ਹਰ ਤਿਉਹਾਰ 'ਤੇ ਗੁਰਦੀਪ ਤੋਂ ਮਹਿੰਗੇ ਤੋਹਫ਼ੇ ਦੀ ਉਮੀਦ ਕਰਦੀ ਸੀ। ਜਦੋਂ ਵੀ ਉਹ ਕੁਝ ਲਿਆਉਂਦਾ, ਹਰਲੀਨ ਕੋਈ ਨਾ ਕੋਈ ਕਮੀ ਕੱਢ ਹੀ ਦਿੰਦੀ ਸੀ। ਆਖਰ ਗੁਰਦੀਪ ਨੇ ਸੋਚ ਲਿਆ ਕਿ ਉਹ ਹੁਣ ਉਹਨੂੰ ਨਕਦ ਪੈਸੇ ਹੀ ਦੇਵੇਗਾ, ਤਾਂ ਜੋ ਉਹ ਆਪਣੀ ਪਸੰਦ ਦੀ ਚੀਜ਼ ਲੈ ਸਕੇ। ਪਰ ਇਸ ਸਾਲ ਗੁਰਦੀਪ ਦੀ ਨੌਕਰੀ ਚਲੀ ਗਈ ਸੀ ਤੇ ਹਾਲਤ ਬਹੁਤ ਮਾੜੀ ਹੋ ਗਈ। ਘਰ ਦਾ ਖਰਚ ਚਲਾਉਣਾ ਮੁਸ਼ਕਲ ਸੀ। ਫਿਰ ਵੀ ਰੱਖੜੀ ਦੇ ਮੌਕੇ 'ਤੇ ਉਹ ਆਪਣੀ ਭੈਣ ਕੋਲ ਗਿਆ। ਹਾਲਾਂਕਿ ਇਸ ਵਾਰ ਉਹ ਸਿਰਫ ਦੋ ਹਜ਼ਾਰ ਰੁਪਏ ਹੀ ਲੈ ਜਾ ਸਕਿਆ ਸੀ। ਰੱਖੜੀ ਬੰਨ੍ਹਣ ਤੋਂ ਬਾਅਦ ਜਦੋਂ ਉਹਨੇ ਲਿਫਾਫਾ ਦਿੱਤਾ ਤਾਂ ਹਰਲੀਨ ਦਾ ਚਿਹਰਾ ਢਹਿ ਗਿਆ। ਉਹ ਚਾਹ ਬਣਾਉਣ ਦੇ ਬਹਾਨੇ ਰਸੋਈ ਵਿੱਚ ਚਲੀ ਗਈ ਤੇ ਆਪਣੀ ਸਹੇਲੀ ਨੂੰ ਫੋਨ ਕਰਕੇ ਕਹਿਣ ਲੱਗੀ, "ਵੇਖ ਨਾ, ਵੀਰ ਤਾਂ ਰੱਖੜੀ 'ਤੇ ਖਾਲੀ ਹੱਥ ਹੀ ਆ ਗਿਆ ਆ, ਦੋ ਹਜ਼ਾਰ ਰੁਪਏ ਲੈ ਕੇ ਆਇਆ ਆ। ਮੇਰੇ ਅਮੀਰ ਸਸੁਰਾਲ ਵਾਲੇ ਕੀ ਸੋਚਣਗੇ?" ਗੁਰਦੀਪ ਨੇ ਇਹ ਸਭ ਸੁਣ ਲਿਆ, ਕਿਉਂਕਿ ਉਹ ਰਸੋਈ ਵਿੱਚ ਇਹ ਕਹਿਣ ਆਇਆ ਸੀ ਕਿ ਮੈਂ ਜਾ ਰਿਹਾ ਹਾਂ, ਚਾਹ ਨਹੀਂ ਪੀਣੀ। ਹਰਲੀਨ ਜਦੋਂ ਪਿੱਛੇ ਮੁੜੀ ਤਾਂ ਉਹਨੇ ਗੁਰਦੀਪ ਨੂੰ ਖੜ੍ਹਾ ਵੇਖਿਆ। ਗੁਰਦੀਪ ਦੀਆਂ ਅੱਖਾਂ 'ਚ ਹੰਝੂ ਸਨ। ਉਹਨੇ ਹੌਲੀ ਆਵਾਜ਼ ਵਿੱਚ ਕਿਹਾ, "ਭੈਣ, ਕੀ ਭਰਾ ਭੈਣ ਦਾ ਪਿਆਰ ਸਿਰਫ ਪੈਸਿਆਂ 'ਤੇ ਹੀ ਟਿਕਿਆ ਆ? ਬਚਪਨ ਵਿੱਚ ਤਾਂ ਤੂੰ ਦਸ ਰੁਪਏ ਦੀ ਚਾਕਲੇਟ 'ਤੇ ਵੀ ਰੱਖੜੀ ਬੰਨ੍ਹ ਦਿੰਦੀ ਸੀ।" ਹਰਲੀਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਸ਼ਬਦਾਂ ਵਿੱਚ ਵੀ ਤਾਣ ਸੀ। ਆਖਿਰ ਗੁਰਦੀਪ ਚੁੱਪਚਾਪ ਉੱਥੋਂ ਚਲਿਆ ਗਿਆ। ਉਹਦੇ ਦਿਲ ਨੂੰ ਗਹਿਰਾ ਜ਼ਖਮ ਲੱਗਾ ਸੀ। ਘਰ ਆ ਕੇ ਉਹਨੇ ਮਨਪ੍ਰੀਤ ਨੂੰ ਆਪਣੇ ਭਰਾ ਜਗਪ੍ਰੀਤ ਨਾਲ ਫੋਨ 'ਤੇ ਰੋਂਦਿਆਂ ਸੁਣਿਆ।
ਅਗਲੀ ਵਾਰ ਰੱਖੜੀ ਤੇ ਜ਼ਰੂਰ ਆਉਂਗੀ ਵੀਰ।" ਗੁਰਦੀਪ ਨੂੰ ਅਹਿਸਾਸ ਹੋਇਆ ਕਿ ਉਹ ਇੱਕ ਦਿਖਾਵਟੀ ਰਿਸ਼ਤੇ ਲਈ ਆਪਣੀ ਪਤਨੀ ਨਾਲ ਨਾਇਨਸਾਫ਼ੀ ਕਰ ਰਿਹਾ ਸੀ। ਸਾਲ ਬੀਤ ਗਏ। ਗੁਰਦੀਪ ਨੂੰ ਦੁਬਾਰਾ ਚੰਗੀ ਨੌਕਰੀ ਮਿਲ ਗਈ। ਤਨਖਾਹ ਵੀ ਦੋਗੁਣੀ ਹੋ ਗਈ। ਹਰਲੀਨ ਫਿਰ ਪਿਆਰ ਨਾਲ ਗੱਲ ਕਰਨ ਲੱਗ ਪਈ। ਰੱਖੜੀ ਆਉਣ ਤੇ ਉਹਨੇ ਗੁਰਦੀਪ ਨੂੰ ਸੱਦਾ ਦਿੱਤਾ, ਪਰ ਇਸ ਵਾਰ ਗੁਰਦੀਪ ਨੇ ਕਿਹਾ, "ਨਹੀਂ ਭੈਣ, ਇਸ ਵਾਰ ਮੈਂ ਆਪਣੀ ਪਤਨੀ ਨੂੰ ਉਹਦੇ ਪੇਕੇ ਛੱਡਣ ਜਾ ਰਿਹਾ ਆਂ। ਉਹਨੂੰ ਵੀ ਤਾਂ ਆਪਣਾ ਤਿਉਹਾਰ ਮਨਾਉਣ ਦਾ ਹੱਕ ਆ।" ਤੇ ਉਹਨੇ ਫੋਨ ਰੱਖ ਦਿੱਤਾ। ਗੁਰਦੀਪ ਦੇ ਦਿਲ ਵਿੱਚ ਅੱਜ ਇੱਕ ਅਜੀਬ ਜਿਹਾ ਹੀ ਸਕੂਨ ਸੀ। ਬਾਰਾਂ ਸਾਲ ਬਾਅਦ ਉਹਨੇ ਸੱਚਮੁੱਚ ਆਪਣੀ ਘਰਵਾਲੀ ਨੂੰ ਉਹਦਾ ਹੱਕ ਜੋ ਦਿੱਤਾ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।